ਠੱਗਿਆ ਗਿਆ, ਗੁੰਮਰਾਹ ਕੀਤਾ ਗਿਆ। ਤਾਂ ਵੇਖੋ ਅੱਜ ਕੱਲ ਹਾਲਾਤ ਕੀ ਹੋ ਰਹੇ ਆ ਪੰਜਾਬ ਦੇ ਵਿੱਚ। ਇਸੇ ਤਰ੍ਹਾਂ ਜਿਹੜੇ ਭੋਲੇ ਭਾਲੇ ਅਨਪੜ੍ਹ ਗਰੀਬ ਲੋਕਾਂ ਨੂੰ ਜਿਹੜਾ ਹੈਗਾ ਗਾ, ਅ, ਇੱਕ ਛੋਟੀਆਂ ਛੋਟੀਆਂ ਦੁਕਾਨਾਂ ਬਣਾ ਕੇ ਠੱਗਿਆ ਜਾ ਰਿਹਾ ਹੈਗਾ। ਲੋਨ ਦੇ ਬਹਾਨੇ ਜਿਹੜਾ ਹੈਗਾ ਗਾ ਠੱਗਿਆ ਜਾ ਰਿਹਾ ਹੈਗਾ। ਇਹਨਾਂ ਨੂੰ ਕਿਤੇ ਪੈਸਿਆਂ ਦੀ ਲੋੜ ਸੀਗੀ, ਇਹਨਾਂ ਨੇ ਲੋਨ ਕਰਵਾਉਣ ਦੀ ਕੋਸ਼ਿਸ਼ ਕੀਤੀ ਪਰ ਲੋਨ ਕਰ ਦਿੱਤਾ। ਲੋਨ ਕਰਨ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਦੇ ਖਾਤੇ ਦੇ ਵਿੱਚ ਪੈਸੇ ਨਹੀਂ ਆਏ ਆਏਗੇ, ਪਰ ਇਹਨਾਂ ਦੇ ਇਲਜ਼ਾਮ ਹੈਗੇ ਨੇ ਕਿ ਪੈਸੇ ਜਿਹੜੇ ਹੈਗੇ ਆ ਉਹਨਾਂ ਨੇ ਆਪਦੇ ਖਾਤੇ ਵਿੱਚ ਟ੍ਰਾਂਸਫਰ ਕਰ ਲਏ ਗਏ ਨੇ। ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਜੈਤੋ।
ਬਈ ਅਸੀਂ ਸੁਸਾਈਡ ਕਰ ਲਾਂਗੇ, ਉਹ ਬੁੜਾ ਗਿਆ ਉਹਨਾਂ ਦਾ, ਕੁੜੀ ਦਾ ਬੁੜਾ, ਵੀ ਅਸੀਂ ਸੁਸਾਈਡ ਕਰ ਲਾਂਗੇ, ਤੁਹਾਡਾ ਨਾਮ ਲਿਖਾ ਦਾਂਗੇ।
ਅੱਛਾ ਜੀ, ਅੱਛਾ ਜੀ,
ਉਹ ਐਂ ਕਹਿੰਦਾ ਹੈ, ਹੁਣ ਧਮਕੀਆਂ ਦਿੰਦਾ ਸਾਨੂੰ। ਪਹਿਲਾਂ ਤਾਂ ਐਂ ਕਹਿੰਦਾ ਸੀ ਵੀ ਮੈਂ ਹੈ ਗਿਆ, ਹੁਣ ਕਹਿੰਦਾ ਮੈਂ ਮੂੰਹ ਨਹੀਂ ਦਿੰਦਾ।
ਹਾਂ,
ਫਿਰ ਮੁਕਰ ਜਾਂਦਾ ਹੈ।
ਹਾਂਜੀ, ਤੁਹਾਡੇ ਵੀ ਹੈਗੇ ਆ?
ਹਾਂਜੀ। मैं मेरा एक पैंतालीस हजार का है, एक पिचहत्तर हजार का है।
ਤੁਹਾਡੇ ਕਿੰਨੇ? ਜੀ ਜੀ।
पहले पैंतालीस हजार का कराया था, तो जब तो नू बोली, नू कही फ्रॉड है, दो लेडीज है जिसने तेरे साथ लोन कराया है। मैं कहा अच्छा। नो आंटी तुसी मोड़ दो लोन, मैं ਤੁਹਾਡਾ ਬੜਾ ਕਰਾ ਦੂੰਗੀ, ਕੋਈ ਨਹੀਂ ਫਿਕਰ ਨਾ ਕਰੋ, ਡਰੋ ਮਤ, ਤੁਸੀਂ ਮੋੜ ਦੋ। मैं उन्हें दिया ही सारा प्रूफ।
ਜੀ।
फिर उन्हें बड़ा कराया पिचहत्तर हजार का, पिचहत्तर हजार का गुड़िया ने लेगी, पास करा लिया।
ਜੀ। ਜੀ।
हाँ गुड़िया ने फिर इधर ले आई, फिर
ਚੁੱਪ ਹੋ ਜਾਓ ਭਾਈ।
फिर नू बोली मैं मैं फोन उन्हें फोन करा, उनको पैसे आ गए? मैं कि नहीं आए, पैसे नहीं आए।
ਜੀ।
तो उन्होंने बोली उनको आ जाओ तुसी, वही पैसे नहीं आए वो कैंसिल कर दूँ, बड़ा लोन करा दूँ।
ਜੀ।
मैं मैंने पर- मैं मैंने प्रॉब्लम थी, मैंने चल करा दे।
ਜੀ।
उन्हें मेरा एटीएम भी ले लिया, मोबाइल भी ले लिया।
ਜੀ।
अब मेरे पैसे उन्होंने कहा थोड़ी देर में मोबाइल दे दूंगी। भाई मैं अनपढ़ हूँ, मुझे पता नहीं।
ਜੀ।
मैं उन्हें दिया ही सारा किमी।
ਜੀ।
फिर थोड़ी देर में उन्होंने फोन पकड़ा दिया।
ਜੀ।
फिर तीन चार दिन बाद मैं उत गई, फिर मैंने पता चला उन्होंने पैसे काट लिए, पैसे आ गए मेरे, और डेढ़ हजार में लो में थे बैंक में, वो भी काट लिए उन्हें।
ਜੀ। ਜੀ। ਨਹੀਂ, ਹੁਣ ਤੱਕ ਜਿਹੜਾ ਤੁਸੀਂ ਲੋਨ ਤੁਹਾਡੇ ਜਿਹੜੇ ਪਹਿਲਾਂ ਵਾਲੇ ਪੈਸੇ ਸੀ ਉਹ ਵੀ ਕੱਢ ਲਏ? ਉਹ ਕਿਵੇਂ ਕੱਢ ਲਏ ਤੁਹਾਡੇ ਪੈਸੇ?
हाँ, वो भी काट लिए। उसी बैंक वो में ही था, एटीएम में ही।
ਅੱਛਾ, ਉਸ ਏਟੀਐਮ
हाँ, वो एटीएम में ही था, वो में ही काट लिए।
ਮਤਲਬ ਇਹ ਓਟੀਪੀ ਲਿਆ ਤੁਹਾਡੇ ਤੋਂ ਉਹਨਾਂ ਤੋਂ?
हाँ।
ਪਹਿਲਾਂ ਤੁਸੀਂ ਜਾਣਦੇ ਸੀ ਉਹਨੂੰ?
ਤੁਹਾਡੇ ਤੋਂ
जानती, इधर दुकान पे लोन पास करे करती सबका ही, जद पाँच सौ ले करती लोन पास करन के।
ਅੱਛਾ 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 ਜੀ,
जद नु करी मैं पाँच सौ ले लूंगी और लोन पास कर दूंगी, और पैसे मेरे उन्हें खा लिए सारे।
ਅੱਛ- ਅੱਛਾ ਜੀ,
ਹਜ਼ਾਰ ਹਜ਼ਾਰ ਲੈਂਦੇ ਸੀਗੇ, ਪੰਜ ਸੌ ਲੈਂਦੀ ਸੀਗੀ।
ਅੱਛਾ, ਤੁਸੀਂ ਆਧਾਰ ਕਾਰਡ ਤੇ ਪੈਸੇ ਕਢਾਉਂਦੇ ਰਹੇ ਆ ਪਹਿਲਾਂ ਉਹਦੇ ਤੋਂ?
ਨਹੀਂ ਨਹੀਂ ਨਹੀਂ, ਲੋਨ ਕਰਾਉਂਦੇ ਸੀਗੇ ਨਾ,
नहीं नहीं, पहले मैं हाँ पंद्रह बीस दिन हुए ਵੀਰੇ
ਅੱਛਾ, ਲੋਨ ਕਰਾਏ ਸੀਗੇ।
ਕਮਿਸ਼ਨ ਲੈਂਦੇ ਸੀਗੇ, ਹਜ਼ਾਰ ਜਾਂ ਪੰਦਰਾਂ ਸੌ ਰੁਪਏ
मैनू, पंद्रह
ਅੱਛਾ, ਉਹ
ਕਮਿਸ਼ਨ ਲੈਂਦੇ ਸੀਗੇ।
बीस दिन हुए मैनू।
ਦੱਸ ਕਿਹੜੀ ਬੈਂਕ ਦਾ ਲੋਨ ਕਰਾਉਂਦੀ ਸੀਗੀ?
एक तो H H H D F का, एक
H D F C ਹੈ,
ਹਾਂ,
वो उसका उज्जवल बैंक का।
ਇੱਕ ਸੈਟਲਿੰਗ ਬੈਂਕ ਹੈ ਜੀ ਇੱਥੇ,
ਅੱਛਾ ਜੀ, ਅੱਛਾ ਜੀ।
नहीं नहीं,
ਉਹ- ਉਹਦਾ ਵੀ ਕਰਾਇਆ, ਮੇਰਾ ਵੀ ਹੈਗਾ ਨਾ।
ਕਿੰਨ ਕਿੰਨੇ ਜਾਣੇ ਨਾਲ ਠੱਗੀ ਵੱਜੀ ਹੈ?
मेरे तो एक लाख बीस बाईस हजार हजार की पड़ी ठगी बजी है।
ਨਹੀਂ, ਇੱਕ ਲੱਖ ਵੀਹ ਬਾਈ ਹਜ਼ਾਰ ਤਾਂ ਤੁਹਾਡੇ ਨਾਲ ਠੱਗੀ ਵੱਜੀ ਆ, ਹੋਰ ਕਿੰਨੇ ਬੰਦਿਆਂ ਨਾਲ ਠੱਗੀ ਵੱਜੀ ਆ?
ਤੋ
और घना ही है, पर
ਬਥੇਰੇ ਜੀ,
ਪੱਚੀ
पच्चीस छब्बीस जने हैं वीरे वीरे पच्चीस।
ਅੱਛਾ ਜੀ, ਤੋ ਟੋਟਲ ਪੱਚੀ ਛੱਬੀ ਜਣਿਆਂ ਨਾਲ ਠੱਗੀ ਵੱਜੀ ਹੈ।
हाँ,
ਜ਼ਿਆਦਾ ਹੀ
ਕਿਸੇ
ज्यादा ही होएगी।
ਹੋਏਗੀ।
ਕਿਸੇ ਕਿਸੇ ਨਾਲ ਪੰਜਾਹ ਹਜ਼ਾਰ ਦੀ ਵੱਜੀ ਹੈ, ਕਿਸੇ ਨਾਲ ਲੱਖ ਦੀ ਵੱਜੀ ਹੈ।
ਹਾਂਜੀ ਹਾਂਜੀ ਹਾਂਜੀ।
किसी ਨਾਲ दो लाख की भी बज रही है।
ਅੱਛਾ, ਤੁਸੀਂ ਉਹ ਪਰਿਵਾਰ ਵਾਲਿਆਂ ਨੂੰ ਮਿਲੇ ਜਿਨ੍ਹਾਂ ਨਾਲ ਅਹ, ਜਿਨ੍ਹਾਂ ਕੋ-
हाँ, मैं इतनी मिल के आई हूँ कि दो लाख की मिल।
ਉਹ ਐ ਕਹਿੰਦੇ ਆ ਜੀ, ਉਹ ਐ ਕਹਿੰਦੇ ਆ ਬਈ ਅਸੀਂ ਸੁਸਾਈਡ ਕਰ ਲਾਂਗੇ।
ਹਾਂ,
ਉਹ ਬੁੜਾ ਗਿਆ ਉਹਨਾਂ ਦਾ, ਕੁੜੀ ਦਾ ਬੁੜਾ, ਵੀ ਅਸੀਂ ਸੁਸਾਈਡ ਕਰ ਲਾਂਗੇ, ਤੁਹਾਡਾ ਨਾਮ ਲਿਖਾ ਦਾਂਗੇ।
ਅੱਛਾ ਜੀ, ਅੱਛਾ ਜੀ,
ਉਹ ਐ ਕਹਿੰਦਾ ਹੈ।
ਉਹਨਾਂ ਨੂੰ ਦੁਕਾਨ ਤੋਂ ਬਾਹਰ ਕੱਢ
ਹੁਣ ਧਮਕੀਆਂ ਦਿੰਦਾ ਸਾਨੂੰ। ਪਹਿਲਾਂ ਤਾਂ ਐ ਕਹਿੰਦਾ ਸੀ ਵੀ ਮੈਂ ਹੈ ਗਿਆ, ਹੁਣ ਕਹਿੰਦਾ ਮੈਂ ਮੂੰਹ ਨਹੀਂ ਦਿੰਦਾ।
ਹਾਂ,
फिर मुकर जाता है फिर।
ਅੱਛ- ਅੱਛਾ ਜੀ।
ਹੁਣ ਮੁਕਰਦਾ।
ਤੇ ਜਿਹੜਾ ਉਦੋਂ ਕ- ਕੁੜੀ ਦਾ ਸਹੁਰਾ ਸੀਗਾ ਉਹ?
ਨਹੀਂ, ਸਹੁਰਾ ਨਹੀਂ।
ਸਹੁਰਾ ਨਹੀਂ, ਪਿਓ।
ਅੱਛਾ, ਕੁੜੀ ਦਾ ਡੈਡੀ ਕਹਿੰਦਾ।
ਹਾਂ, ਉਹਦਾ ਹੁਣ ਲੱਗਿਆ ਵੀਜ਼ਾ ਕੁੜੀ ਦਾ, ਹੁਣ ਉਹ ਤਾਂ ਚੱਲ ਜੂਗੀ ਬਾਹਰ, ਦੇਊਗਾ ਕੌਣ?
ਅੱਛਾ ਜੀ, ਤੇ ਅੱਛਾ ਜੀ, ਅੱਛਾ ਜੀ।
ਹੁਣ ਹੋਰ ਮੁਕਰਦਾ।
ਇਸੇ ਕਰਕੇ ਅਸੀਂ ਰੋਲਾ ਪਾਇਆ।
ਤੁਹਾਡੇ ਜਿਹੜੇ ਕਾਗਜ਼ ਪੱਤਰ ਸਾਰੇ ਕੁੜੀ ਕੋਲ, ਉਹਦੇ ਕੋਲ?
ਕੁੜੀ ਕੋਲ ਹੈ ਜੀ, ਸਾਰੇ ਕੁੜੀ ਕੋਲ ਹੈ।
ਆਧਾਰ ਕਾਰਡ, ਪੈਨ ਕਾਰਡ, ਕੋਈ ਚੈੱਕ ਬੁੱਕ ਵੀ ਦਿੱਤੀ ਹੋਈ ਆ?
ਹਾਂਜੀ ਹਾਂਜੀ, ਉਹਦੇ ਹੀ ਕੋਲ ਹੈ ਸਾਰਾ ਕੁਝ। ਜਦੋਂ ਉਹਦੀ ਦੁਕਾਨ ਦੀ ਤਲਾਸ਼ੀ ਹੋਊਗੀ ਨਾ, ਤਾਂ ਉਹਦੇ ਘਰੇ ਔਰ ਦੁਕਾਨ ਤੇ ਸਾਰਾ ਕੁਝ ਮਿਲੂਗਾ।
ਹਾਂਜੀ। ਅੱਛਾ ਜੀ, ਤੁਸੀਂ ਥਾਣੇ ਕੋਈ ਰਿਪੋਰਟ ਰਿਪੋਰਟ ਲਿਖਾਈ ਹੈ?
ਹਾਂਜੀ, ਕੋਈ ਨਹੀਂ ਲਿਖਾਈ ਜੀ।
ਅਸੀਂ ਪਹਿਲੇ ਪੱਤਰਕਾਰ ਨੂੰ ਬੁਲਾਣਾ ਚਾਹੁੰਦੇ ਸੀ, ਪੱਤਰਕਾਰ ਨੂੰ ਬੁਲਾਉਣਾ ਚਾਹੁੰਦੇ ਸੀ।
ਅੱਛਾ ਜੀ,
ਅਸੀਂ ਦੱਸਣਾ ਚਾਹੁੰਦੇ ਸੀ ਕਿ ਲੋਕਾਂ ਨੂੰ ਵੀ ਪਤਾ ਲੱਗੇ ਕਿ
ਅਸੀਂ
ਅੱਛਾ ਜੀ, ਜੀ।
ਸਾਡੀ ਵੀ ਸੁਣਵਾਈ ਹੋਵੇ।
ਵੇਖੋ ਅ,
अनपढ़ लोग है फिर, हम अनपढ़ है, पढ़ा लिखा तो है नहीं।
ਹਾਂ
जदे के झांसे में आ गए जद।
ਜੀ, ਵੇਖੋ ਜਿਹੜੇ ਤੁ- ਤੁਹਾਡੇ ਨਾਲ ਠੱਗੀ ਵੱਜੀ ਆ, ਅ, ਤੁਹਾਡੇ ਨਾਲ ਡੇਢ ਲੱਖ ਰੁਪਏ ਦੀ ਠੱਗੀ ਵੱਜੀ ਆ,
ਹਾਂਜੀ,
हाँ, एक लाख बीस हजार की ठगी बजी है।
ਇੱਕ ਲੱਖ ਵੀਹ ਹਜ਼ਾਰ ਦੀ ਠੱਗੀ ਵੱਜੀ ਹੈਗੀ।
हाँ जी, हाँ जी।
ਹਾਂ,
ਜਦੋਂ ਤੁਸੀਂ ਉਹਨਾਂ ਨੂੰ ਡਾਕੂਮੈਂਟ ਦਿੱਤੇ, ਉਹਨਾਂ ਨੂੰ ਤਾਂ- ਤੁ- ਤੁਹਾਡੇ ਘਰੇ ਆਏ ਸੀ ਲੋਨ ਕਰਨ ਵਾਸਤੇ? ਓਕੇ।
नहीं, गुड़ियाने लेके गए थे,
ਅੱਛਾ
ਮੈਂ ਤਾਂ
डेयरी से गए।
ਅੱਛਾ, ਇਹਨਾਂ ਦੀ ਇੱਥੇ ਉਹਨਾਂ ਦੀ ਦੁੱਧ ਵਾਲੀ ਡੇਅਰੀ ਆ, ਨਾਮ ਕੀ ਆ ਉਹਨਾਂ ਦਾ?
हाँ हाँ। उनका नाम क्या होगा? गुरु नवदीप कौर।
ਨਵਦੀਪ ਕੌਰ ਹੈ।
ਨਵਦੀਪ ਕੌਰ ਆ।
ਹਾਂਜੀ, ਨਵਦੀਪ ਕੌਰ ਹੈ। ਡੈਰੀ ਦਾ ਨਾਮ ਨਹੀਂ, ਉਹਦਾ ਆਪ ਦਾ ਨਾਮ ਹੈ ਨਵਦੀਪ ਕੌਰ ਹੈ।
आपका नाम है, कुड़ी का नाम है।
ਕੁੜੀ ਦਾ ਨਾਮ ਨਵਦੀਪ ਕੌਰ ਹੈ।
ਅੱਛਾ, ਡੈਡੀ ਦਾ ਨਾਂ ਕਰ।
ਇਹਨਾਂ ਨੂੰ ਨਹੀਂ ਪਤਾ ਜਿਹੜੀ ਕਰਾਉਂਦੀ ਹੈ ਲੋਨ, ਉਹਦਾ ਨਵਦੀਪ ਕੌਰ ਹੈ।
ਅੱਛਾ ਆ, ਅੱਛਾ ਜੀ। ਹੂੰ, ਤੁਹਾਡਾ
ਤੁਹਾਡਾ ਤੁਹਾਡਾ ਵੀ ਲੋਨ ਹੈਗਾ?
ਹਾਂਜੀ, ਮੇਰੇ ਕੋਲੇ O T P ਆਇਆ ਹੋਇਆ ਹੈ।
ਕਿੰਨੇ ਲੱਖ? ਹਾਂ
ਕਹਿੰਦੀ ਤੁਹਾਡਾ ਲੋਨ ਹੋ ਗਿਆ, ਠੀਕ ਹੈ। ਮੈਨੂੰ ਕਹਿੰਦੀ ਮੈਂ ਇੱਕ ਘੰਟੇ 'ਚ ਪੇਮੈਂਟ ਆ ਜੂਗੀ, ਰਾਤ ਨੂੰ ਦਸ ਵਜੇ ਆ ਜੂਗੀ। ਮੈਂ ਦੇਖੀ ਗਿਆ ਕਿ ਅੱਜ ਵੀ ਆ ਜੂ। ਮੈਂ ਮੁੜ ਕੇ ਮੈਂ ਕਿਹਾ ਮੈਨੂੰ ਪੇਮੈਂਟ ਦਿਓ। ਕਹਿੰਦਾ ਨਹੀਂ ਵੀਰੇ, ਮੈਂ ਤਾਂ ਤੀਹ ਹਜ਼ਾਰ ਰੁਪਇਆ ਦੇ ਚੁੱਕਿਆ ਉਹਨੂੰ, ਮੈਂ ਪੇਮੈਂਟ ਤਾਂ ਕਢਾ ਲਈ ਆਪਦੀ, ਪਰ ਲੇਕਿਨ O T P ਜਿਹੜੇ ਮੈਨੂੰ ਐ ਨਹੀਂ ਪਤਾ ਮੇਰੇ ਬੈਂਕਾਂ ਦਾ ਉਹ ਹੋਰ ਵੀ ਮੇਰੇ ਘਰ ਵਾਲੀ ਦੇ ਨਾਮ ਹੋਰ ਲੋਨ ਚੱਕੀ ਬੈਠੀ ਹੋਵੇ, ਕਿਉਂਕਿ ਮੈਂ ਦੋ ਤਿੰਨ ਵਾਰੀ ਜਿਹੜੇ ਮੇਰੇ ਸੈਟਰਿੰਗ ਬੈਂਕ ਤੋਂ ਚੱਲੀ ਜਾਂਦਾ, ਉਹਨਾਂ ਨੂੰ ਮੈਂ ਕਿਹਾ ਕਿ ਵੀ ਮੇਰਾ ਲੋਨ ਚੱਲਦਾ ਹੋਰ, ਉਹ ਕਹਿੰਦੇ ਵੀਰੇ ਹੋਰ ਤਾਂ ਲੋਨ ਨਹੀਂ ਚੱਲਦਾ।
ਹਾਂ ਹਾਂ, ਅੱਛਾ ਜੀ, ਹਾਂ।
ਮੈਂ ਇਹਦੇ ਕੋਲੇ ਕਿਹਾ, ਮੈਂ ਕਿਹਾ ਕਿ ਵੀ ਮੇਰੇ ਕੋਲੇ ਹੋਰ ਲੋਨ ਮੈਨੂੰ ਦੱਸ। ਕਹਿੰਦੀ ਨਹੀਂ ਜੀ, ਤੁਹਾਡਾ ਨਾ ਲੋਨ ਤਾਂ ਨਹੀਂ ਹੁੰਦਾ, ਤੁਹਾਡੀ ਐਕਟਿਵਾ ਦਾ ਲੋਨ ਨਾ ਸਿੰਪਲ ਘਟੇ ਹੋਏ ਆ, ਤਾਂ ਨਹੀਂ ਲੋਨ ਹੋ ਰਿਹਾ।
ਹਾਂ, ਅੱਛਾ, ਤੁਹਾਡੇ ਸਿਬਲ ਘਟੇ ਹੋਏ ਆ।
ਹਾਂਜੀ, ਸਿੰਪਲ, ਹਾਂਜੀ, ਘਟੇ ਹੋਏ ਆ।
ਹਾਂਜੀ, ਅੱਛਾ ਜੀ,
ਮੈਂ ਕਿਹਾ ਜਦੋਂ ਮੇਰਾ ਕੇਸ ਹੀ ਨਿਬੜ ਗਿਆ, ਐਨਓਸੀ ਮੇਰੇ ਘਰੇ ਆ ਗਈ, ਸਿੰਪਲ ਤਾਂ ਘਟ ਗਏ, ਕੋਈ ਨਹੀਂ, ਲੋਨ ਨਹੀਂ ਹੋ ਰਿਹਾ, ਤੂੰ ਮੇਰੀ ਪੇਮੈਂਟ ਤਾਂ ਵਾਪਸ ਕਰ।
ਹਾਂ ਹਾਂ। ਅੱਛਾ, ਤੁਸੀਂ ਐਡਵਾਂਸ ਪੇਮੈਂਟ ਦਿੱਤੀ ਸੀ?
ਹਾਂਜੀ, ਐਡਵਾਂਸ ਵੀ ਤੀਹ ਹਜ਼ਾਰ ਰੁਪਇਆ ਦਿੱਤਾ ਸੀਗਾ ਜੀ ਮੈਂ।
ਕਿੰਨੀ ਪੇਮੈਂਟ ਦਿੱਤੀ ਸੀਗੀ? ਤੀਹ ਹਜ਼ਾਰ ਰੁਪਏ।
ਹਾਂਜੀ,
ਕਿੰਨੇ ਲੋਨ ਕਰਾਉਣ ਵਾਸਤੇ ਪੈਸੇ ਦਿੱਤੇ ਤੁਹਾਨੂੰ?
ਚਾਰ ਮਹੀਨੇ ਮੈਂ ਲਟਕਾਈ ਰੱਖਿਆ ਇਹਨਾਂ ਨੇ, ਅੱਜ ਕਰਾਉਂਗੀ, ਤੜਕੇ ਕਰਾਉਂਗੀ, ਕਿਉਂਕਿ ਮੈਨੂੰ ਮੇਰੇ ਚਾਚੇ ਕਹਿੰਦੇ
ਨਹੀਂ, ਜਿਹੜਾ ਤੁਹਾਨੂੰ ਤੁਸੀਂ ਤੀਹ ਹਜ਼ਾਰ ਰੁਪਏ ਉਹਨੂੰ ਦਿੱਤਾ ਸੀਗਾ, ਕਿੰਨੇ ਰੁਪਈਆਂ ਦਾ ਤੁਸੀਂ ਲੋਨ ਕਰਾਉਣਾ ਸੀਗਾ?
ਅੱਸੀ ਹਜ਼ਾਰ ਦਾ ਕਹਿੰਦੀ ਸੀਗੀ। ਮੇਰਾ ਪੈਂਹਠ ਹਜ਼ਾਰ ਦਾ ਪਹਿਲਾਂ ਲੋਨ ਹੋਇਆ ਸੀਗਾ ਜੀ। ਮੈਂ ਇਧਰੋਂ ਮੈਨੂੰ ਉਹ ਥੋੜੀ ਮਜਬੂਰੀ ਸੀਗੀ ਕਿ ਮੈਂ ਲੈਣਾ ਸੀਗਾ, ਤਾਂ ਕਰਕੇ ਮੈਂ ਕਿਹਾ ਪੈਂਹਠ ਹਜ਼ਾਰ ਦਾ।
ਹਾਂ
ਅਹ ਕਹਿੰਦੇ ਮੈਨੂੰ, ਕਹਿੰਦੇ ਵੀਰੇ ਇਹ ਕੰਪਨੀ ਨਾ ਸੈਟਲ ਕੰਪਨੀ ਹੈ ਜਿਹੜੀ, ਇਹ ਤੈਨੂੰ ਪੰਦਰਾਂ ਹਜ਼ਾਰ, ਅਹ ਕਹਿੰਦੇ ਤੇਰਾ ਪੰਦਰਾਂ ਹਜ਼ਾਰ ਰੁਪਇਆ ਬਚਤ ਕਰਦੀ ਆ ਮੈਂ।
ਹਾਂ ਹਾਂ
ਮੈਂ ਕਿਹਾ ਠੀਕ ਹੈ ਜੀ, ਕੋਈ ਨਹੀਂ। ਮੈਂ ਕਿਹਾ ਵੀਰੇ ਮੈਨੂੰ ਪੰਦਰਾਂ ਦਿਨਾਂ ਤਾਈਂ ਮੈਨੂੰ ਲਾਰੇ ਰੱਖੀ ਗਈ, ਘਰੇ ਵੀ ਕਲੇਸ਼ ਪਈ ਰਹੇ ਆ।
ਹਾਂ
ਉਧਰੋਂ ਘਰ ਵਾਲੀ ਕਹਿੰਦੀ ਨਹੀਂ ਨਹੀਂ, ਮੈਨੂੰ ਕਹਿੰਦੇ ਪਤਾ ਹੈ ਕਿ ਵੀ ਸਾਰੇ ਕਹਿੰਦੇ ਕਿ ਵੀ ਐਂ ਕਰਕੇ। ਮੈਂ ਨਹੀਂ ਯਾਰ ਕੋਈ ਨਹੀਂ, ਕਰਾ ਦੂਗੀ, ਪਹਿਲਾਂ ਵੀ ਆਪਣਾ ਲੋਨ ਚੱਲੀ ਜਾਂਦਾ ਸੀਗਾ, ਹੁਣ ਵੀਹ ਹਜ਼ਾਰ ਰੁਪਏ ਨਾਲ ਕੀ ਹੋ ਜਾਊਗਾ।
ਹਾਂ ਹਾਂ
ਮੈਂ ਕਿਹਾ ਕਰਾ ਦੂਗੀ, ਕੋਈ ਨਹੀਂ, ਇੱਕ ਵਿਸ਼ਵਾਸ ਨਾਮ ਦੀ ਚੀਜ਼ ਹੁੰਦੀ ਹੈ ਬੰਦੇ ਤੇ।
ਜੀ
ਤੇ ਨਹੀਂ ਨਹੀਂ ਕਰਾਇਆ ਨੇ ਵੀਹ ਹਜ਼ਾਰ ਰੁਪਏ ਦਾ। ਮੁੜ ਕੇ ਜਿਹੜੇ ਜੀਵਨ ਵਾਲੇ ਐ, ਉਹ ਕਹਿੰਦੇ ਕਿ ਵੀ ਮੇਰੇ ਸਾਰੇ ਪ੍ਰੂਫ ਲੈ ਲਏ ਇਹਨਾਂ ਨੇ।
ਹਾਂ
ਜੀਵਨ ਵਾਲਿਆਂ ਦਾ O T P ਵੀ ਪਿਆ ਮੇਰੇ ਕੋਲੇ ਹਜ ਹਜੇ ਵੀ, ਪਰ ਲੇਕਿਨ ਹਾਂਜੀ ਹਰੇਕ ਬੈਂਕ ਦਾ, H D F C, L N
ਜੀ। ਉਹ ਹਰੇਕ ਬੈਂਕ ਦਾ ਲੋਨ ਕਰਾ ਦਿੰਦੀ ਸੀਗੀ।
ਇੱਥੇ ਆ ਕੇ ਬਹਿੰਦੀ
D ਵਾਲਿਆਂ ਦੇ, ਜੀਵਨ ਵਾਲਿਆਂ ਦੇ, ਸੈਟਰਿੰਗ ਵਾਲਿਆਂ ਦਾ, ਇਹਨਾਂ ਦਾ ਸਾਰਿਆਂ ਦੇ ਕੰਪਨੀ ਦੇ ਨਾਲ ਟਾਰਗੇਟ ਸੀਗਾ ਕਿ ਮੰਨ ਲਓ ਮੈਂ ਦੋ ਹਜ਼ਾਰ ਜਾਂ ਆਪ ਪੰਦਰਾਂ ਸੌ ਇਹਨਾਂ ਤੋਂ ਲੈ ਲੈਣੀ ਆ, ਉਹ ਤੋਂ ਬਾਅਦ ਲੋਨ ਕਰਾਉਣੀ ਆ, ਠੀਕ ਹੈ ਜੀ।
ਹਾਂ ਹਾਂ ਹਾਂ
ਇਹ ਵਿੱਚ ਕਮਿਸ਼ਨ ਲੈਂਦੀ ਹੁੰਦੀ ਸੀ।
ਅਗਰ ਬਾਈ ਕਮਿਸ਼ਨ ਲੈ ਰਹੀ ਸੀਗੀ, ਕਮਿਸ਼ਨ ਤਾਂ ਲਈ ਜਾ, ਕੋਈ ਨਹੀਂ, ਕਮਿਸ਼ਨ ਦਾ ਤਾਂ ਕੋਈ ਜਿਹੜਾ ਪੰਜ ਇੱਕ ਦੋ ਪਰਸੈਂਟ ਬਣਦਾ ਤੇਰਾ ਲੈ ਲਾ, ਪਰ ਲੇਕਿਨ ਲੋਕਾਂ ਨਾਲ ਇਹ ਠੱਗੀਆਂ ਤਾਂ ਨਹੀਂ ਮਾਰਨੀਆਂ ਚਾਹੀਦੀਆਂ।
ਹਾਂ। ਅੱਛਾ, ਟੋਟਲ ਜਿਹੜੇ ਹੈਗੇ ਆ ਅ, ਪ- ਕਿੰਨੇ ਜਾਣੇ ਹੈਗੇ ਆ ਤੁਹਾਡੇ ਮੁਹੱਲੇ ਦੇ ਵਿੱਚੋਂ ਜਿਨ੍ਹਾਂ ਨਾਲ ਠੱਗੀ ਵੱਜੀ ਹੋਈ ਆ?
ਘੱਟੋ ਘੱਟ
ਪੱਚੀ ਛੱਬੀ ਲੋਕ ਜਿਹੜੇ ਬੋਲੀ ਜਾਂਦੇ ਉਹ ਤਾਂ ਸਾਨੂੰ ਪਤਾ ਹੈ।
ਤੀਹ ਪੈਂਤੀ ਜਣੇ ਹੈਗੇ
ਮੇਰੇ ਤੇ ਜੀ ਉਹਨਾਂ ਨੇ ਫਾਰਮ ਲਏ ਸੀ ਵੀ ਲੋਨ ਕਰਾਉਣਾ ਹੈਗਾ, ਮੁੜ ਕੇ ਉਹਨਾਂ ਨੇ ਕੋਈ ਮੇਰਾ ਲੋਨ ਨਹੀਂ ਕਰਾਇਆ। ਹੁਣ ਮੈਂ ਜਿੱਥੋਂ ਲੋਨ ਚੱਕਦੀ ਹਾਂ, ਮੇਰਾ ਕਰਜ਼ਾ ਬਾਹਲਾ ਆਈ ਜਾਂਦਾ ਹੈਗਾ।
ਕਰਜ਼ਾ ਬੋਲਦਾ ਹੀ ਇਹਨਾਂ ਦਾ।
ਅੱਛਾ,
ਅੱਛਾ ਅੱਛਾ, ਮਤਲਬ ਸਿਬਲ ਡਾਊਨ ਬੋਲਦਾ ਹੈ।
ਹਾਂਜੀ ਹਾਂਜੀ, ਬਹੁਤ ਬੋਲਦਾ।
ਸੱਤਰ ਹਜ਼ਾਰ ਰੁਪਿਆ। ਪਰ ਤੁਸੀਂ ਕਦੇ ਬੈਂਕ ਦੇ ਵਿੱਚ ਜਾ ਕੇ ਪਤਾ ਨਹੀਂ ਕੀਤਾਗਾ?
ਨਹੀਂ ਜੀ, ਮੈਂ ਤਾਂ ਹੁਣ ਕੱਲ ਕਿਸੇ, ਹਾਂਜੀ,
ਜਿੱਥੋਂ ਲੋਨ ਹੁਣ ਕਰਾਉਣ ਜਾਂਦੇ ਹੀ ਦੁਬਾਰੇ, ਉੱਥੇ ਪਹਿਲੇ ਹੀ ਕਰਜ਼ਾ ਬੋਲ ਜਾਂਦਾ ਇਹਨਾਂ ਦੇ ਸਿਰ ਜੀ,
ਹਾਂ
ਪਹਿਲਾਂ ਹੀ ਕਰਜ਼ਾ ਬੋਲ ਜਾਂਦਾ। ਤੇ ਮੇਰੇ ਪ੍ਰੂਫ ਇਹਨੂੰ ਦਿੱਤੇ ਸੀ, ਇਹਨੇ ਮੇਰੀ ਫੋਟੋ ਵੀ ਖਿੱਚੀ ਸੀ, ਪ੍ਰੂਫ ਵੀ ਲਏ ਸੀਗੇ।
ਬਈ ਤੁਹਾਡਾ ਤਾਂ ਲੋਨ ਹੋਇਆ ਵਿਆ,
ਪੰਜ ਛੇ ਦਿਨਾਂ ਬਾਅਦ ਇਹਨੇ ਮੈਨੂੰ ਮੋੜਤੇ ਸੀ, ਕਹਿੰਦੇ ਤੇਰੇ ਲੋਨ ਨਹੀਂ ਹੁੰਦਾ। ਹੁਣ
ਜੀ,
ਹਾਂ
ਮੈਂ ਕਿਸੇ ਹੋਰ ਤੋਂ ਪੁੱਛਿਆ, ਉਹ ਕਹਿੰਦੇ ਵੀ ਤੁਹਾਡਾ ਕਰਜ਼ਾ ਬਾਹਲਾ ਬੋਲੀ ਜਾਂਦਾ ਹੈ।
ਕਰਜ਼ਾ ਦੱਸਦੇ ਆ।
ਜੀ।
ਮਤਲਬ ਤੁਹਾਡੇ ਨਾਂ ਤੇ ਵੀ ਲੋਨ ਹੋਇਆ ਵਾ।
ਹਾਂਜੀ, ਇਹਨਾਂ ਦੇ ਪੰ-
ਹਾਂਜੀ,
ਅੱਛਾ,
ਪੰਜੀ ਨਹੀਂ ਆਈ ਇਹਨੇ ਕੋਲੇ,
ਪੰਜੀ ਨਹੀਂ ਆਈ ਮੇਰੇ ਕੋਲੇ
ਹਾਂ।
ਲੋ ਲੋਨ ਬੋਲਦਾ ਹੀ ਇਹਨਾਂ ਦੇ ਨਾਲ।
ਵੀ, ਉਹਨੇ ਮੇਰੇ ਪ੍ਰੂਫ ਲਾ ਕੇ ਤੇ ਹੁਣ ਲੋਨ ਬੋਲੀ ਜਾਂਦਾ
ਅੱਛਾ, ਲੋਨ ਬੋਲਦਾ।
ਹਾਂਜੀ।
ਜੀ। ਮੈਨੂੰ ਪੈਸੇ ਨਹੀਂ ਪੈਸੇ ਨਹੀਂ ਮਿਲੇਗੇ।
ਅੱਛਾ, ਪੈਸੇ ਮਿਲੇ ਨਹੀਂ ਇਹਨਾਂ ਨੂੰ? ਵੇ- ਵੇਖੋ ਜਿਹੜੇ ਮਹੱਲੇ ਵਾਲੇ ਇਕੱਠੇ ਹੋਏ ਹੈਗੇ ਆ, ਕਾਫੀ ਜਾਣੇ ਜਿਨ੍ਹਾਂ ਨਾਲ ਠੱਗੀ ਵੱਜੀ ਹੋਈ ਹੈਗੀ। ਅ, ਕ- ਘੱਟੋ ਘੱਟ ਤੀਹ ਤੋਂ ਪੈਂਤੀ ਜਾਣੇ ਹੈਗੇ ਆ ਜਿਨ੍ਹਾਂ ਨਾਲ ਠੱਗੀ ਵੱਜੀ ਹੈ। ਕੋਈ ਸੱਤਰ ਹਜ਼ਾਰ ਰੁਪਏ ਦੀ ਕਹਿ ਰਿਹਾ, ਕੋਈ ਪੰਜਾਹ ਹਜ਼ਾਰ ਦੀ ਕਹਿ ਰਿਹਾ ਹੈਗਾ, ਜਿਨ੍ਹਾਂ ਨੂੰ ਲੋਕਾਂ ਨੂੰ ਇੱਕ ਤਰ੍ਹਾਂ ਦਾ ਗੁੰਮਰਾਹ ਕੀਤਾ ਗਿਆ ਹੈਗਾ। ਤਾਂ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਕੇ ਤੁਹਾਡੇ ਨਾਲ ਕਿੰਨੇ ਅ, ਹਜ਼ਾਰ ਦੀ ਠੱਗੀ ਵੱਜੀ ਹੈ? ਸੱਤਰ ਹਜ਼ਾਰ, ਤੀਹ ਹਜ਼ਾਰ ਰੁਪਏ ਦੀ ਠੱਗੀ ਵੱਜੀ ਗਈ।
ਤੀਹ ਤੀਹ ਹਜ਼ਾਰ ਦੀ ਵੱਜੀ ਹੈ ਜੀ। ਹਾਂਜੀ, ਕੈਸ਼ ਦਿੱਤਾ ਜਮਾ।
ਸਾਡੇ ਨਾਲ ਇੱਕ ਲੱਖ ਵੀਹ ਹਜ਼ਾਰ, ਜਿਹਦੇ ਚ ਡੇਢ ਹਜ਼ਾਰ ਮੇਰਾ ਆਪ ਦਾ ਵੀ ਸੀ ਉਹਦੇ ਏਟੀਐਮ 'ਚ।
एक पैंतालीस हजार एक पैंतालीस हजार, एक पिचहत्तर
ਅੱਛਾ ਜੀ।
ਉਹ ਮੇਰੀ ਜਨਾਨੀ ਨੂੰ ਬੁਲਾ ਕੇ ਆਪ ਹੀ O T P ਕਢਵਾ ਲਿਆ ਤੇ ਉਹਨਾਂ ਤੋਂ ਬੰਦ ਕਰਵਾ ਕੇ ਆਪ ਦੇ ਪੈਸੇ ਉਹ ਖਾਤੇ 'ਚ ਪਵਾ ਲਏ।
हजार और एक डेढ़ हजार।
ਮੈਨੂੰ ਮੈਂ ਇਹਨੂੰ ਫੜਾਇਆ ਮੋਬਾਈਲ ਤੇ ਏਟੀਐਮ ਵਗੈਰਾ, ਇਹਨੂੰ ਕਹਿ ਤੈਨੂੰ ਆ ਲੈ ਲੈ ਜਾਓ ਤੁਸੀਂ, ਇਹ ਤੁਹਾਡਾ ਮੈਂ ਕਲੀਅਰ ਕਰਤਾ।
ਹਾਂ ਹਾਂ
ਮੈਂ ਮੈਂ ਕਿਹਾ ਚੰਗਾ।
ਜੀ। ਹਾਂ
ਇੱਥੇ ਆ ਕੇ ਵੇਖਿਆ ਸੀ ਉਹ ਪਝੱਤਰ ਹਜ਼ਾਰ ਦਾ ਕਰਵਾਇਆ ਸੀ ਲੋਨ ਜਿਹੜਾ, ਉਹ ਨਹੀਂ ਆ ਰਿਹਾ ਤੇ ਦੂਜਿਆਂ ਕੋਲ ਆ ਗਏ ਪੈਸੇ, ਸਾਡੇ ਨਹੀਂ ਆਏ।
ਹਾਂ ਹਾਂ
ਸਾਡੇ ਕੋਲ ਕੋਈ ਮੈਸੇਜ ਹੀ ਨਹੀਂ ਆ ਰਿਹਾ ਮੋਬਾਈਲ 'ਚ ਤੇ ਸਾਡਾ ਲੋਨ ਬੋਲੀ ਜਾਂਦਾ।
ਹਾਂ
ਅਸੀਂ ਦੂਜੀ ਵਾਰ ਪੁੱਛੀ ਜਾਂਦੇ ਆ, ਫੇਰ ਕਹਿੰਦੇ ਇਹਨੂੰ ਉੱਥੇ ਪਤਾ ਲੱਗੂਗਾ ਜੀ ਤੁਹਾਡਾ ਉਹ ਇਹ ਉਹ ਹੋਇਆ ਨਹੀਂ ਹਜੇ।
ਹਾਂ ਜੀ।
ਤੇ ਬਾਅਦ 'ਚ ਪਤਾ ਲੱਗਿਆ ਸਾਡੇ ਦੂਜੇ ਬੰਦਿਆਂ ਨੂੰ ਸਾਡੇ ਨਾਲ ਗਏ ਸੀ ਜਿਹੜੇ ਲੋਨ ਕਰਵਾਉਣ ਗਏ ਸੀ ਉੱਥੇ, ਤੇ ਉਹਨਾਂ ਨੂੰ ਦੱਸਿਆ ਕਿ ਸਾਡੇ ਤੋਂ ਪੈਸੇ ਆ ਚੁੱਕੇ ਆ।
ਜੀ। ਜੀ।
ਸਾਨੂੰ ਵੀ ਧੋ- ਧੋਖਾਬਾਜ਼ੀ 'ਚ ਇਹਨਾਂ ਨੂੰ।
ਆਖਿਆ ਸੀ ਇਸ ਗੱਲ ਕਿ ਮੈਸੇਜ ਭੇਜਿਆ ਸੀ ਕਿ ਸ- ਇਹ ਸਰ ਆਖੀ ਜਾਂਦੇ ਆ ਤੁ- ਤੁਹਾਡੇ ਘਰੇ ਆਣਗੇ,
ਜੀ
पैसे लो, लोन मोड़ दो,
ਜੀ
ਨਹੀਂ ਤਾਂ ਲੋਨ ਵਾਪਸ ਕਰ ਦਿਓ ਸਾਨੂੰ।
वापस कर दो,
ਜੀ
ਉਹ ਕੁੜੀ ਕਹਿੰਦੀ ਹੈ ਮੈਸੇਜ ਕਰਕੇ ਇੱਕ ਬੰਦੇ ਨਾਲ, ਉਹ ਕੁੜੀ ਐ, ਉਹਨਾਂ ਦੇ ਪਿਓ ਹੈ ਨਹੀਂ ਵਿਚਾਰਿਆਂ ਦੇ, ਉਹਨਾਂ ਨੂੰ ਮੈਸੇਜ ਕਰਕੇ ਆਖਿਆ ਨੋ ਤੂੰ ਪੁੱਤ ਇੱਥੇ, ਬੇਟੇ ਇੱਥੇ ਆ ਕੇ ਇਹ
ਜੀ ਜੀ ਜੀ
लोन वापस कर जा।
ਲੋਨ ਵਾਪਸ ਕਰ ਜਾ
ਜੀ।
वो तो ना गई कुड़ी।
ਤੁਸੀਂ ਪਰਿਵਾਰ ਵਾਲਿਆਂ ਨੂੰ ਜਾਣਦੇ ਆ ਜਿਨ੍ਹਾਂ ਨਾਲ ਤੁਹਾਡੇ ਅਹ, ਜਿਹੜੀ ਉਹ ਕੁੜੀ ਲੋਨ ਕਰਦੀ ਸੀਗੀ?
ਸਾਡੇ ਕੋਲੇ। ਹਾਂਜੀ, ਇਹ ਜਾਣਦੇ ਆ, ਇੱਥੇ ਦੇ ਰਹਿਣ ਵਾਲੇ ਆ।
ਅੱਛਾ, ਜਦੋਂ ਤੁਸੀਂ ਉਹਨਾਂ ਦੇ ਘਰੇ ਗਏ ਤਾਂ ਉਹਨਾਂ ਨੇ ਅੱਗੋਂ ਕੀ ਜਵਾਬ ਦਿੱਤਾ ਤੁਹਾਨੂੰ?
ਉਹਨਾਂ ਦੇ ਘਰੇ ਗਏ, ਉਹਨਾਂ ਦੇ ਐ ਆਖਿਆ ਜਿੱਦੇ ਮੈਂ ਬ- ਉਹਨਾਂ ਦੇ ਪਹਿਲੇ ਤੋਂ ਵਿਆਹ ਸੀ, ਵਿਆਹ ਕਾਰਨ ਅਸੀਂ ਜਾ ਜਾ ਨਹੀਂ ਪਏ, ਕਿਉਂ
ਇਹਨਾਂ ਨੂੰ ਬੁਲਾ, ਗਾਲਾਂ ਕੱਢਦਾ ਜਿੰਨਾਂ ਨੂੰ।
ਹਾਂ
ਉਹ ਕਹਿੰਦੇ ਵਿਆਹ ਹਜੇ ਤੋਂ ਕੁਝ ਵੀ ਨਹੀਂ ਹੱਲ ਹੋ ਸਕਦਾ। ਅਸੀਂ ਵੀ ਆਖਿਆ ਚਲੋ ਕੋਈ ਗੱਲ ਨਹੀਂ, ਵਿਆਹ ਹੋ ਹੀ ਜਾਂਦਾ। ਉਸ ਤੋਂ ਬਾਅਦ ਇਹ ਜਾ ਵੜੇ ਮੋਗੇ ਜੀ।
ਜੀ
ਮੋਗੇ ਜਾਣ ਨਾਲ ਇਹ ਹਨੀਮੂਨ ਤੇ ਜਾਂ ਮੰਨ ਲਓ ਬਾਹਰ ਖ- ਘੁੰਮਣ ਗਏ ਸੀ ਇਹ ਇਹ ਦਸ ਕੁ ਦਿਨ ਲਾ ਕੇ ਆਏ ਤੇ ਸਾਨੂੰ ਬੈਂਕ ਵਾਲੇ ਨੇ ਵੀ ਫੋਨ ਕੀਤਾ ਸੀ, ਲਾਇਆ ਫੋਨ ਤੇ ਗੱਲ ਕੀਤੀ ਬੈਂਕ ਵਾਲੇ ਨਾਲ।
ਜੀ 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 ਜੀ
ਉਹਨਾਂ ਦੇ ਜਿਹੜਾ ਮੈਨੇਜਰ ਸੀ, ਉਹ ਜਿਹੜੇ ਉਹਨਾਂ ਨੂੰ ਐ ਦੱਸਿਆ ਸਾਨੂੰ ਕਿ ਕੋਈ ਨਹੀਂ, ਤੁਹਾਡੇ ਪੈਸੇ ਕਿਤੇ ਨਹੀਂ ਜਾਂਦੇ ਨਾ,
ਜੀ ਜੀ
वो तसल्ली दे जाते हमनू
ਤੁਹਾਡੇ ਤਸੱਲੀ, ਸਾਨੂੰ ਤਸੱਲੀ ਦੇਈ ਜਾਂਦੇ ਕਿ ਪੈਸੇ ਕਿਤੇ ਨਹੀਂ ਜਾਂਦੇ। ਅਸੀਂ ਵੀ ਪਹਿਲੇ ਲੋਨ ਕਢਵਾਇਆ ਇਹਨਾਂ ਤੋਂ ਪੰਜ ਸੱਤ
मिल जाएंगे।
ਜੀ ਜੀ
ਲੋਕਾਂ ਦੇ, ਇਹ ਪ੍ਰੂਫ ਸਾਡੇ ਕੋਲੇ, ਕੋਈ ਚੱਕਰ ਨਹੀਂ, ਤੁਹਾਡੇ ਵੀ ਕਢਵਾਵਾਂਗੇ ਅਸੀਂ।
ਜੀ ਜੀ
ਮੈਂ ਕਿਹਾ ਤੁਸੀਂ ਗੱਲ ਨਾ ਕਰੋ। ਅਸੀਂ ਸਾਨੂੰ ਹੁਣ ਐ ਹੋਈ ਜਾਂਦਾ ਕਿ ਹੁਣ ਗੱਲ ਨਾ ਕਰੀਏ, ਇਹਨਾਂ ਦਾ ਵੀਜ਼ਾ ਲੱਗ ਗਿਆ ਤਾਂ ਫਿਰ ਅਸੀਂ ਤਾਂ ਰਹਿ ਜਾਂਗੇ ਲਟਕਦੇ।
ਜੀ
ਇਸੇ ਕਰਕੇ ਅਸੀਂ ਵੱਡੇ ਬੰਦਿਆਂ ਨਾਲ ਸਲੇ ਲਈ ਜਾਂਦੇ ਆ, ਨਾਲੇ ਅੰਦਰ ਘਬਰਾਹਟ ਚੜੀ ਜਾਂਦੀ ਹੈ ਸਾਨੂੰ।
ਜੀ ਜੀ। ਦੇਖੋ, ਭਲੇ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ, ਜਿੱਥੇ ਠੱਗਿਆ ਗਿਆ ਗਾ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਮਹੱਲਾ ਵਾਸੀ ਇਕੱਠੇ ਹੋਏ ਹੈਗੇ, ਜਿੱਥੇ ਉਹਨਾਂ ਨੇ ਅੱਜ ਉਹਨਾਂ ਦੇ ਘਰੇ ਜਾ ਕੇ ਉਹਨਾਂ ਨੂੰ ਅ, ਪੁੱਛਣ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਜਦੋਂ ਉਹਨਾਂ ਨੂੰ ਇੱਕ ਅ, ਰੋਬ ਦੇ ਨਾਲ ਜਵਾਬ ਦਿੱਤਾ ਦੇ- ਗਿਆ ਗਾ, ਉਹ ਕਹਿੰਦੇ ਵੀ ਜਦੋਂ ਪੈਸੇ ਹੋਏ ਅਸੀਂ ਤੁਹਾਨੂੰ ਵਾਪਸ ਕਰ ਦੇਵਾਂਗੇ।
ਹਾਂ,
ਨਹੀਂ ਕਹਿੰਦੇ ਨਹੀਂ, ਉਹ ਉਨਕਾ ਪਿਓ ਨੂੰ ਬੋਲੇ ਨੂੰ ਅਸੀਂ ਮੁਕਰ ਜਾਵਾਂ, ਮੇਰੀ ਕੁੜੀ ਮੁਕਰ ਜਾਏ, ਤੁਸੀਂ ਕੀ ਕਰ ਲੋਗੇ ਮੇਰਾ?
ਉਹ ਉਹ
ਅੱਛਾ, ਕਹਿੰਦੇ ਵੀ ਬਿਲਕੁਲ ਉਹਨਾਂ ਨੂੰ ਕੋਰਾ ਜਵਾਬ ਦਿੱਤਾ ਗਿਆ।
ਉਹਨੂੰ ਬੋਲੇ
ਪਰ ਤੁਸੀਂ ਥਾਣੇ ਗਏ?
ਨਹੀਂ ਜੀ,
ਹਜੇ ਤੱਕ ਜਿਹੜੇ
ਨਹੀਂ ਜੀ,
ਕभी ਨਹੀਂ।
ਮਹੱਲਾ ਵਾਸੀ ਥਾਣੇ ਵੀ ਨਹੀਂ ਗਏ ਗੇ। ਭੋਲੇ ਭਾਲਾ ਲੋਕਾਂ ਨੂੰ ਜਿਹੜਾ ਠੱਗਿਆ ਗਿਆ, ਗੁੰਮਰਾਹ ਕੀਤਾ ਗਿਆ। ਤਾਂ ਵੇਖੋ ਅੱਜ ਕੱਲ ਹਾਲਾਤ ਕੀ ਹੋ ਰਹੇ ਆ ਪੰਜਾਬ ਦੇ ਵਿੱਚ। ਇਸੇ ਤਰ੍ਹਾਂ ਜਿਹੜੇ ਭੋਲੇ ਭਾਲੇ ਅਨਪੜ੍ਹ ਗਰੀਬ ਲੋਕਾਂ ਨੂੰ ਜਿਹੜਾ ਹੈਗਾ ਗਾ ਅ, ਇੱਕ ਛੋਟੀਆਂ ਛੋਟੀਆਂ ਦੁਕਾਨਾਂ ਬਣਾ ਕੇ ਠੱਗਿਆ ਜਾ ਰਿਹਾ ਹੈਗਾ, ਲੋਨ ਦੇ ਬਹਾਨੇ ਜਿਹੜਾ ਹੈਗਾ ਗਾ ਠੱਗਿਆ ਜਾ ਰਿਹਾ ਹੈਗਾ। ਇਹਨਾਂ ਨੂੰ ਕਿਤੇ ਪੈਸਿਆਂ ਦੀ ਲੋੜ ਸੀਗੀ, ਇਹਨਾਂ ਨੇ ਲੋਨ ਕਰਵਾਉਣ ਦੀ ਕੋਸ਼ਿਸ਼ ਕੀਤੀ, ਪਰ ਲੋਨ ਕਰ ਦਿੱਤਾ। ਲੋਨ ਕਰਨ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਦੇ ਖਾਤੇ ਦੇ ਵਿੱਚ ਪੈਸੇ ਨਹੀਂ ਆਏ ਆਏਗੇ, ਪਰ ਇਹਨਾਂ ਦੇ ਇਲਜ਼ਾਮ ਹੈਗੇ ਨੇ ਕਿ ਪੈਸੇ ਜਿਹੜੇ ਹੈਗੇ ਆ ਉਹਨਾਂ ਨੇ ਆਪਦੇ ਖਾਤੇ ਵਿੱਚ ਟ੍ਰਾਂਸਫਰ ਕਰ ਲਏ ਗਏ ਨੇ। ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਜੈਤੋ ਮੰਡੀ ਦੀਆਂ, ਜਿਹੜੇ ਮਹੱਲਾ ਮਹੱਲਾ ਕਿਹੜਾ ਵੱਜਦਾ ਜੀ?
ਸੁਖਚੈਨਪੁਰਾ ਬਸਤੀ।
ਸੁਖਚੈਨਪੁਰਾ ਬਸਤੀ ਦੀਆਂ ਮ- ਤਸਵੀਰਾਂ ਦੇਖ ਰਹੇ ਹੋ। ਤਾਂ ਇਸੇ ਤਰ੍ਹਾਂ ਜੁੜੇ ਰਹੋ Pb news tv ਨਾਲ। ਮੈਂ ਹਾਂ ਰਮਨਦੀਪ ਸਿੰਘ ਸੋਢੀ, ਧੰਨਵਾਦ।